ਅੜ ਗਏ।
ਚਲੋ ਜੀ, ਕਰੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖਨੌਰੀ ਬਾਰਡਰ ਤੇ ਬੈਠੇ ਆ, ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਜਿਹਦਾ ਅੱਜ ਤੇਈਵਾਂ ਦਿਨ ਹੈ। ਜਦੋਂ ਸਰਕਾਰ ਨੇ ਸਾਰੇ ਰਸਤੇ ਬੰਦ ਕਰਤੇ, ਗੱਲਬਾਤ ਦੇ ਸਾਈਡ ਹੀ ਬਦਲਤੀ ਵੀ ਕਿਸਾਨਾਂ ਨਾਲ ਗੱਲ ਕਰਨੀ ਨਹੀਂ, ਤਾਂ ਜਿਹੜੇ ਤੇ ਸਾਡੇ ਤੇ ਕਿਸਾਨਾਂ ਤੇ ਬਹੁਤ ਸਵਾਲ ਲੋਕਾਂ ਦਾ ਸੀ ਵੀ ਤੁਹਾਡੀ ਮਾੜੀ ਜਿਹੀ ਮੰਗ ਹੁੰਦੀ ਹੈ, ਤੁਸੀਂ ਰੋਡ ਰੋਕ ਦਿੰਦੇ ਹੋ, ਲੋਕਾਂ ਨੂੰ ਤਕਲੀਫਾਂ ਆਉਂਦੀਆਂ ਨੇ, ਜਾਂ ਤੁਸੀਂ ਟ੍ਰੇਨਾਂ ਤੇ ਬਹਿ ਜਾਂਦੇ ਹੋ, ਜਾਂ ਤੁਸੀਂ ਘਿਰਾਓ ਕਰ ਲੈਂਦੇ ਹੋ। ਭਰਾਵੋ, ਹੁਣ ਜਿਹੜਾ ਡੱਲੇਵਾਲ ਸਾਹਿਬ ਨੇ ਨਾ ਕੋਈ ਘਿਰਾਓ ਕੀਤਾ ਹੈ, ਨਾ ਕੋਈ ਰੋਡ ਤੇ ਗਏ ਨੇ, ਨਾ ਕਿਸੇ ਅਫਸਰ ਦਾ ਘਿਰਾਓ ਕੀਤਾ ਹੈ। ਸਿਰਫ ਆਪ ਦੀਆਂ ਮੰਗਾਂ ਜਿਹੜੀਆਂ ਅਧੂਰੀਆਂ ਛੱਡ ਕੇ ਆਏ ਸੀ, ਉਹਨੂੰ ਲਾਗੂ ਕਰਵਾਉਣ ਵਾਸਤੇ ਮਰਨ ਵਰਤ ਤੇ ਬੈਠੇ ਨੇ। ਤਾਂ ਹਾਲਾਤ ਰੋਜ਼ ਜਿਉਂ-ਜਿਉਂ ਉਹਨਾਂ ਦੀ ਸਿਹਤ ਢਿੱਲੀ ਹੁੰਦੀ ਜਾ ਰਹੀ ਹੈ ਤੇ ਸਰਕਾਰ ਹਰਕਤ ਚ ਆਉਂਦੀ ਜਾ ਰਹੀ ਹੈ। ਜਿਹੜੇ ਸਾਈਡ ਤੋਂ ਹਰਿਆਣੇ ਵਾਲੇ ਪਾਸਿਓਂ ਆਪਣੇ ਜਿਹੜੀ ਸਿਕਿਉਰਿਟੀ ਵਧਾਉਣੀ, ਪੰਜਾਬ ਸਰਕਾਰ ਹਰਕਤ ਚ ਆ ਕੇ ਅਫਸਰਾਂ ਨੂੰ, ਅਧਿਕਾਰੀਆਂ ਨੂੰ ਇੱਥੇ ਭੇਜਣਾ, ਸੁਪਰੀਮ ਕੋਰਟ ਦੇ ਵਿੱਚ ਚਰਚਾ ਕਰਾਉਣੀ, ਇਹ ਸਾਰਾ ਕੁਝ ਆਪਾਂ ਨੂੰ ਦਿਸ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ। ਇਹ ਸਾਰੀ ਸਥਿਤੀ ਨੂੰ ਭਾਫਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ ਕਿ ਜਿਹੜੀ ਇਹ ਮੰਗ ਹੈ ਇਕੱਲੇ ਕਿਸਾਨਾਂ ਨੂੰ ਭਾਵੇਂ ਠੀਕ ਹੈ ਲੜ ਰਹੇ ਆ, ਲੋਕਾਂ ਦੀ ਮੰਗ ਹੈ, ਤਾਂ ਮੇਰੀ ਅਪੀਲ ਹੈ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਈ ਲੀਡਰ ਐਂ ਹੋ ਜਾਂਦੇ ਨੇ, ਲੀਡਰਾਂ ਤੇ ਵਿਸ਼ਵਾਸ ਨਹੀਂ, ਉਹ ਸਥਿਤੀਆਂ ਡੱਲੇਵਾਲ ਸਾਹਿਬ ਪਾਰ ਕਰ ਗਏ ਨੇ। ਬਾਈ ਤੇਈ ਦਿਨ ਥੋੜੇ ਨਹੀਂ ਹੁੰਦੇ। ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹ ਆਪਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ, ਕੋਈ ਉਹਦਾ ਲਾਹਾ ਨਹੀਂ ਲੈਣ ਬੈਠਾ, ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪਦਾ ਪਰਿਵਾਰ ਬਣਾ ਕੇ ਬੈਠਾ। ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ, ਅਧਿਕਾਰੀਆਂ ਨੇ ਰਾਤ ਨੂੰ ਅੱਠ ਵਜੇ ਖਨੌਰੀ ਬਾਰਡਰ ਤੇ ਆਉਣਾ, ਫੋਰਸ ਲੈ ਕੇ ਆਉਣਾ, ਡਾਕਟਰਾਂ ਦੀ ਟੀਮ 'ਚ ਵਾਧਾ ਕਰਨਾ, ਤਾਂ ਇਹਦੀ ਅੰਦਰੋਂ ਭਾਵੇਂ ਉੱਤੋਂ ਗੱਲਬਾਤ ਲੱਗ ਰਹੀ ਹੈ, ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ। ਕਿਸੇ ਵੇਲੇ ਵੀ ਆਪਾਂ ਜਿੱਤਿਆ ਉਹ ਮੋਰਚਾ ਹਾਰ ਨਾ ਜਾਈਏ। ਅਪੀਲ ਹੈ ਕਿ ਅਸੀਂ ਸਾਢੇ ਬਾਰਾਂ ਹਜ਼ਾਰ ਪਿੰਡ ਅਸੀਂ ਪੰਜਾਬੀ ਕਹਾਉਂਦੇ ਆ, ਇੱਕ ਇੱਕ ਟਰਾਲੀ ਦੀ ਮੰਗ ਕਰੀ ਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ, ਦਸ ਪੰਦਰਾਂ ਪੰਦਰਾਂ ਬੰਦੇ ਟਰਾਲੀ 'ਚ ਬਹਾ ਕੇ ਉਹਨਾਂ ਨੂੰ ਰਾਸ਼ਨ ਦੇ ਕੇ ਬਿਸਤਰੇ ਲੈ ਕੇ ਖਨੌਰੀ ਨੂੰ ਤੋਰ ਦਿਓ। ਸਾਢੇ ਬਾਰਾਂ ਹਜ਼ਾਰ ਟਰਾਲੀ ਇੱਥੇ ਖੜੀ ਹੋਵੇ, ਕੋਈ ਸਰਕਾਰ ਹਿਲਾ ਨਹੀਂ ਸਕਦੀ, ਮੋਰਚਾ ਜਿੱਤ ਲਾਂਗੇ। ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਬਈ ਮੇਰੀ ਸਿਹਤ ਦਾ ਖਿਆਲ ਨਾ ਕਰੋ, ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ, ਮੇਰੀ ਸਿਆਸੀ ਮੌਤ ਨਾ ਕਰ ਦਿਓ। ਇਹ ਸਾਨੂੰ ਸਾਰੇ ਵਾਰ-ਵਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ, ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾਂ ਉਹਦਾ ਟਾਕਰਾ ਕਰਨ ਲਈ ਆਪਾਂ ਤਿਆਰ ਕਰੀਏ। ਇਹ ਮੇਰੀ ਅਪੀਲ ਨੂੰ ਪੰਜਾਬੀਓ ਪ੍ਰਵਾਨ ਕਰੋਗੇ। ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ, ਸੜਕਾਂ ਤੇ ਆਪਾਂ ਜੇ ਖਨੌਰੀ ਆ ਜਾਂਦੇ ਆ ਫਿਰ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ। ਮੇਰੇ ਨਾਲ ਸਾਰੀ ਜਿਹੜੀ ਟੀਮ ਹੈ, ਲੱਖਾ ਸਿਧਾਣਾ ਵੀ ਬੈਠੇ ਨੇ, ਰਾਜ ਖਾਲਸਾ ਵੀ ਬੈਠਾ ਹੈ, ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ। ਵੇਖੋ, ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ। ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲਏ ਇੱਥੇ, ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ। ਫਰਜ਼ ਭਰਾਵੋ ਆਪਣਾ ਬਣਦਾ, ਜਿਹੜੇ ਅਸੀਂ ਕਹਿੰਦੇ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ, ਤੁਹਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ। ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਵੀ ਯਾਰ ਧਰਨਿਆਂ ਤੇ ਮੁਜ਼ਾਹਰਿਆਂ ਤੇ ਬਜ਼ੁਰਗ ਦਿੰਦੇ ਆ, ਨੌਜਵਾਨ ਨਹੀਂ ਦਿਸਦੇ। ਅੱਜ ਭਰਾਵੋ ਬਜ਼ੁਰਗ ਤਾਂ ਰਜਾਈਆਂ 'ਚ ਬੈਠੇ ਆ, ਨੌਜਵਾਨ ਇੱਥੇ ਬੈਠੇ ਨੇ। ਆਪਾਂ ਆਈਏ, ਜਿਹਨੇ ਆਪਾਂ ਕਰਜ਼ਾ ਚੜਾਇਆ, ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ, ਲਿਮਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ, ਬੈਂਕਾਂ ਤੱਕ ਜ਼ਮੀਨਾਂ ਗਹਿਣੇ ਅਸੀਂ ਕੀਤੀਆਂ, ਇਹਨੂੰ ਲਾਹੁਣ ਲਈ ਫਿਰ ਇਹ ਲੜਨ ਆਪਾਂ ਆਈਏ। ਜੇ ਆਪਾਂ ਤੋਂ ਕਰਜ਼ਾ ਚੜਿਆ ਤੈਨੂੰ ਲਾਈਏ। ਮੇਰੀ ਅਪੀਲ ਹੈ। ਰਾਜ ਖਾਲਸਾ ਜੀ ਵੀ ਦੋ ਮਿੰਟ ਆਪਦੇ ਬੋਲ ਸ਼ਬਦ, ਬਾਈ ਵੀ ਬੋਲ ਦੂਗਾ ਤੇ ਦੋ ਮਿੰਟ।
ਬੋਲਦੇ ਰਾਜ ਦੋ ਮਿੰਟ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ, ਆਜੋ ਹੁਣ ਘਰਾਂ 'ਚ ਬੈਠਣ ਦਾ ਵੇਲਾ ਹੈ ਨਹੀਂ। ਬਾਅਦ ਦੇ ਵਿੱਚ ਭੋਗਾਂ ਤੇ ਇਕੱਠ ਕਰਨਾ, ਬਾਅਦ ਦੇ ਵਿੱਚ ਸ਼ਰਧਾਂਜਲੀਆਂ ਦੇਣੀਆਂ, ਉਹਦਾ ਕੋਈ ਫਾਇਦਾ ਨਹੀਂ। ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਥ ਦੇ ਲਾਂਗੇ ਬਾਈ, ਓਨੀ ਫਾਇਦਾ ਹੈ। ਸੋ ਆਓ, ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ। ਸੋ ਆਪਾਂ ਵੀ ਬਾਈ ਨੌਜਵਾਨੋਂ ਆ ਕੇ ਆਪਣੀਆਂ ਤਿਆਰੀਆਂ ਕਰੀਏ। ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ, ਜੇ ਨਾ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ। ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਚੋਂ ਨਿਕਲ ਕੇ ਹੰਬਲਾ ਮਾਰੀਏ ਤੇ ਮੋਰਚਾ ਹੁਣ ਸਿਖਰਾਂ ਤੇ ਹੈ। ਜੇ ਆਪਾਂ ਅਗਲੇ ਦੋ ਚਾਰ ਦਿਨਾਂ ਦੇ ਵਿੱਚ ਵੱਡਾ ਇਕੱਠ ਦਿਖਾ ਦਈਏ ਨਾ ਇੱਥੇ, ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ। ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਮੌਤ ਨੂੰ ਨਾ ਉਡੀਕੋ, ਸੋਨੂੰ ਖਨੌਰੀ ਉਡੀਕਦਾ ਹੈ।
ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸ਼ੁਕਲਾ ਜੀ ਆ, ਆ ਕੇ ਗਏ ਨੇ, ਨਾਲ ਹੋਰ ਅਧਿਕਾਰੀ ਆ ਕੇ ਗਏ ਨੇ, ਨਾਲ ਸੀਆਈਡੀ ਤੁਰੀ ਫਿਰਦੀ ਆ ਲਗਾਤਾਰ। ਦਰਅਸਲ ਦੇ ਵਿੱਚ ਉਹ ਸਾਰਾ ਭਾਂਪ ਰਹੇ ਆ ਵੀ ਕਿੰਨੀਆਂ ਕੁ ਤਿਆਰੀਆਂ ਨੇ। ਉਹ ਜੋ ਸੁਪਰੀਮ ਕੋਰਟ ਆ, ਜਿਵੇਂ ਕਾਕਾ ਸਿੰਘ ਕੋਰੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਤੁਹਾਨੂੰ ਘੇਰਨ ਦੀ ਤਿਆਰੀ ਆ ਤੇ ਇੱਥੋਂ ਚੱਕ ਕੇ ਲਿਜਾਣ ਦੀ ਵੀ ਤਿਆਰੀ ਆ। ਤੁਹਾਨੂੰ ਇੱਕ ਗੱਲ ਦੱਸ ਦੇਣਾ, ਆਪਾਂ ਜਿੱਤਿਆ ਹੋਇਆ ਮੋਰਚਾ, ਇਹ ਮੋਰਚਾ ਜਿੱਤੀ ਬੈਠੇ ਆ ਆਪਾਂ। ਜੇ ਇੱਥੋਂ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਗਿਆ, ਆਪਾਂ ਜਿੱਤਿਆ ਜਿਤਾਇਆ ਮੋਰਚਾ ਹਾਰ ਜਾਣਾ। ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਹੈ ਪੰਜਾਬੀਆਂ ਦੇ, ਬਹੁਤ ਵੱਡੀ ਲਾਹਨਤ ਹੋਣੀ ਹੈ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕੇ। ਸਾਡਾ ਫਰਜ਼ ਬਣਦਾ। ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸ਼ਿਕਵੇ ਸੀਗੇ ਵੀ ਲੀਡਰ ਲੋਕਾਂ ਨੂੰ ਅੱਗੇ ਕਰ ਦਿੰਦਾ, ਲੀਡਰ ਪਿੱਛੇ ਰਹਿੰਦੇ ਆ। ਹੁਣ ਥੋੜਾ ਲੀਡਰ ਬੈਠਾ, ਹੁਣ ਤਾਂ ਉਹਦਾ ਕੋਈ ਮਕਸਦ ਨਹੀਂ ਰਹਿ ਗਿਆ, ਜਿਹਦਾ ਪਤਾ ਨਹੀਂ ਪਲ ਦਾ ਨਹੀਂ ਪਤਾ ਵੀ ਕੀ ਵਾਪਰ ਜਾਣਾ ਮਗਰੋਂ, ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ, ਇੱਥੇ ਆ ਗਏ ਜੀ। ਹੁਣ ਤੁਹਾਨੂੰ ਬੇਨਤੀ ਆ, ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਆ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਚੋਂ ਨਿਕਲ ਆਵੇ। ਪੰਜ ਦਿਨ ਚਾਰ ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ, ਉਦੋਂ ਬਾਅਦ ਵਾਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ। ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ, ਜਿੰਨੀਆਂ ਸਾਡੀਆਂ ਮਾਵਾਂ ਤੁਹਾਨੂੰ ਦਿਖਾਉਣੇ ਆ ਤੇ ਸਾਰੇ ਮਰਜ਼ੀ ਬੜੇ ਬੈਠੇ ਆ, ਉਹ ਪੰਡਾਲ 'ਚ ਮੈਂ ਲੈ ਕੇ ਚੱਲਦਾ,
ਖੜੇ ਹੋ ਕੇ ਜਾਓ।
ਮੈਂ ਆਜੂ ਆਜੂ ਲੈ ਕੇ ਚੱਲਦਾ ਤੁਹਾਨੂੰ। ਬਲਦੇਵ ਸਿੰਘ ਸਿਰਸਾ ਜੀ ਜਿਹੜੇ ਹਮੇਸ਼ਾ ਸਿੰਘੂ ਬਾਰਡਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਕੁਝ ਫੜਦੇ ਰਹੇ ਨੇ ਬੰਦੇ ਬੰਦੇ ਬਾਹਰ ਤੇ। ਖਾਲਸਾ ਜੀ ਕੀ ਹਾਲ ਹੈ? ਵੀ ਅਸੀਂ ਕਹਿਣਾ ਚਾਹੁੰਦੇ ਆ, ਜੱਜ ਸਾਹਿਬ ਨੂੰ ਕਹਿਣਾ ਚਾਹੁੰਦੇ ਵੀ ਜੇ ਡੱਲੇਵਾਲ ਸਾਹਿਬ ਦੀ ਸਿਹਤ ਦਾ ਇੰਨਾ ਫਿਕਰ ਆ ਜੱਜ ਸਾਹਿਬ, ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਬਹਿਸ ਹੋਣੀ ਹੈ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ। ਪਾਰਲੀਮੈਂਟ ਦੇ ਵਿੱਚ ਉਹ ਮੰਗਾਂ ਜਿਹੜੀਆਂ ਸੈਸ਼ਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ। ਵੱਡਾ ਦਿਲ ਦਿਖਾਉਣਾ ਚਾਹੀਦਾ, ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ, ਨਾ ਕਿ ਸਾਨੂੰ ਤੁਸੀਂ ਘੇਰਨ ਦੀ ਬਜਾਏ, ਕੁੱਟਣ ਦੀ ਬਜਾਏ, ਮਾਰਨ ਕੁੱਟਣ ਦੱਬਣ ਦੀ ਬਜਾਏ ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ। ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅਸੀਂ ਹੁਣ ਆਪਣੇ ਖੇਤ ਨਹੀਂ ਛੱਡਣੇ, ਸਾਡੇ ਖੇਤ ਖੋਹਣ ਨੂੰ ਆ ਗਏ, ਸਾਡੀ ਧਰਤੀ ਖੋਹਣ ਨੂੰ ਆ ਗਏ। ਹੁਣ ਅਸੀਂ ਆਪਣੇ ਖੇਤ, ਆਪਣੀ ਧਰਤੀ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ, ਘਰਾਂ 'ਚ ਬੈਠਣ ਦਾ ਵੇਲਾ ਨਹੀਂ। ਲੈ ਵੀ ਸਾਰੇ ਜੈਕਾਰਾ ਛੱਡਾਂਗੇ ਹੁਣ, ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੋਂ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ, ਗੱਡੀਆਂ ਭਰ ਕੇ, ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਗਏ। ਇੱਥੇ ਰਾਤ ਨੂੰ ਪਹਿਰੇ ਹੀ ਲੋੜ ਹੈ, ਵੱਡੀ ਗੱਲ ਰਾਤ ਨੂੰ ਲੋੜ ਆ। ਰਾਤ ਨੂੰ ਕਿਸੇ ਵੇਲੇ ਵੀ ਇਹ ਧਾੜਾਂ ਲੈ ਕੇ ਚੜ ਸਕਦੇ ਆ ਸਾਡੇ ਤੇ ਆ ਕੇ। ਲੈ ਬੁਲੰਦ ਆਵਾਜ਼ ਦੇ ਵਿੱਚ ਜੈਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆਜੋ ਪੰਜਾਬੀ, ਹੁਣ ਮੋਰਚਾ ਤੁਹਾਨੂੰ ਉਡੀਕਦਾ। ਬੋਲੇ ਸੋ ਨਿਹਾਲ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਮੋਰਚਾ ਫਤਿਹ ਕਰਕੇ ਰਹਾਂਗੇ। ਆਓ ਜੀ ਸਿਰਸਾ ਸਾਹਿਬ ਆਓ, ਚੰਦ ਸ਼ਬਦ ਬਲਦੇਵ ਸਿੰਘ ਸਿਰਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸਿਧਾਣਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਟਾਈਮ ਦੇ ਉੱਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਛੱਬੀ ਨਵੰਬਰ ਤੋਂ ਲਗਾਤਾਰ ਉਹ ਮਰਨ ਵਰਤ ਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਆ ਤੇ ਨਾ ਕੋਈ ਅੰਨ ਦਾ ਦਾਣਾ ਮੂੰਹ ਲਾਇਆ। ਪਰ ਇਸ ਟਾਈਮ ਤੇ ਹਾਲਾਤ ਇਹ ਬਣੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ, ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ, ਔਰ ਇਹਦੇ ਨਾਲ ਇੱਧਰ ਹਰਿਆਣਾ ਵੀ ਆ। ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਇੱਥੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਲੈ ਜਾਣ। ਤੇ ਤੁਹਾਨੂੰ ਇੱਕ ਬੇਨਤੀ ਹੈ ਕਿ ਇਹ ਉਹਦਾ ਮਹੀਨਾ ਯਾਦ ਕਰੋ ਜਿਹੜਾ ਆਪਣੇ ਇਤਿਹਾਸ ਨੂੰ, ਜਿਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਹੈ, ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜੰਗ ਦੇ ਮੈਦਾਨ 'ਚ ਸ਼ਹੀਦ ਹੁੰਦੇ ਨੇ, ਛੋਟੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਜਾਂਦੇ ਨੇ। ਪਰ ਇੱਕ ਸਵਾਲ ਹੈ ਮੇਰਾ, ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਸ਼ਹਾਦਤ ਨਾ ਦਿੰਦੇ, ਕੀ ਅੱਜ ਸਾਡੇ ਵਿੱਚ ਹੋਣਾ ਸੀ? ਜਵਾਬ ਮਿਲੇਗਾ ਨਹੀਂ। ਤੇ ਫਿਰ ਹੁਣ ਰਹਿੰਦੀ ਦੁਨੀਆ ਤੱਕ ਉਹ ਸਾਹਿਬਜ਼ਾਦੇ ਇਸੇ ਹੀ ਉਮਰਾਂ 'ਚ ਰਹਿਣਗੇ। ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ, ਘਰਾਂ 'ਚ ਬੈਠੇ ਹੋ, ਤੁਹਾਨੂੰ ਬੇਨਤੀ ਆ ਵੀ ਆ ਜਾਓ, ਇੱਕ ਇੱਕ ਟਰਾਲੀ ਪੰਜਾਬ 'ਚੋਂ, ਇੱਕ ਇੱਕ ਪਿੰਡ ਦੇ ਚੋਂ ਇੱਕ ਇੱਕ ਟਰਾਲੀ ਲੈ ਕੇ ਆ ਜਾਓ। ਹੁਣ ਤਾਂ ਵਿਹਲਾ ਟਾਈਮ ਆ, ਹੁਣ ਤਾਂ ਨਾ ਕਣਕ ਦੀ ਬਿਜਾਈ ਆ, ਨਾ ਝੋਨੇ ਦੀ ਕਟਾਈ ਆ, ਨਾ ਕੋਈ ਇੱਥੇ ਇਸ ਟਾਈਮ ਤੇ ਨਰਮੇ ਦੀ ਚੁਗਾਈ ਆ, ਹੁਣ ਤਾਂ ਵਿਹਲੇ ਜੇ ਤੇ ਆ ਜਾਓ। ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫ਼ਤਾ, ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰੋਜ਼ਾਨਾ। ਇੱਥੇ ਢਾਡੀ ਕੀਰਤਨ, ਸਵੇਰੇ ਵੀ ਇੱਕ ਢਾਡੀ ਜਥਾ ਬੀਬੀ ਸੁਖਪਾਲ ਕੌਰ ਜੋ ਕਿ ਮਸ਼ਹੂਰ ਢਾਡੀ ਜਥਾ, ਉਹ ਸਵੇਰੇ ਇੱਥੇ ਆ ਰਹੇ ਨੇ। ਇਸੇ ਤਰ੍ਹਾਂ ਕੀਰਤਨੀ ਜਥੇ ਆ ਰਹੇ ਨੇ। ਆਓ ਨਾਲੇ ਪੁੰਨ ਤੇ ਨਾਲੇ ਫਲੀਆਂ, ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ, ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਵੇਗਾ। ਮੋਰਚਾ ਫਤਿਹ ਕਿਵੇਂ ਹੋਏਗਾ? ਜੇ ਅਸੀਂ ਇੱਥੇ ਇਕੱਠ ਕਰਾਂਗੇ। ਆਓ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ, ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਕੇ ਤੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ, ਤਾਂ ਕਿ ਆਉਣ ਵਾਲੀਆਂ ਨਸਲਾਂ, ਸਾਡਾ ਵੀ ਜਿਹੜਾ ਇਤਿਹਾਸ ਆ, ਇਹ ਹੁਣ ਪਹਿਲੀਆਂ ਤੇ ਕੋਈ ਕੋਈ ਫਿਲਮਾਂ ਨਹੀਂ ਸੀ, ਕੋਈ ਉਦੋਂ ਵੀਡੀਓ ਨਹੀਂ ਸੀ। ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਂਦਾ, ਉਹਦਾ ਵੀ ਜਿਹੜਾ ਉਹ ਉਹਦੀ ਵੀਡੀਓ ਬਣਦੀ ਆ, ਉਹਦੀਆਂ ਫੋਟੋਆਂ ਨੇ। ਸੋ ਤੁਹਾਡਾ ਇਤਿਹਾਸ ਦੇ ਵਿੱਚ ਇੱਕ ਨਾਂ ਰਹੇਗਾ ਕਿ ਸਾਡੇ ਵੱਡ ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਦਿਆਂ ਹੋਇਆਂ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਤੇ ਬੈਠੇ, ਤੇ ਪਿੱਛੋਂ ਪੰਜਾਬ, ਹਰਿਆਣਾ, ਯੂਪੀ, ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜੇ ਥੋੜੇ ਆਉੜਿਆ। ਇੱਥੇ ਅਰੁਣ ਸਿਨਹਾ ਜੀ ਬਿਹਾਰ ਤੋਂ ਲਗਾਤਾਰ ਛੱਬੀ ਨਵੰਬਰ ਤੋਂ ਬੈਠੇ ਨੇ। ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾਂ ਆਏਗਾ। ਆਓ ਭਾਈ ਇੱਥੇ ਵਹੀਰਾ ਕੱਤ ਕੇ ਖਨੌਰੀ ਮੋਰਚੇ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਇੱਕ ਮੈਂ ਇੱਕ ਮੈਂ ਜਿਹੜੇ ਭੁਲੇਖਾ ਤੇ ਭਰਮ ਪਾਲੀ ਬੈਠੇ ਨਾ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ, ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀ, ਉਹ ਖਰੜਾ ਤਿਆਰ ਕਰਕੇ ਤੁਹਾਡੇ ਤੇ ਲਾਗੂ ਕਰਤਾ। ਉਹ ਲੈ ਆਏ ਤੁਹਾਡਾ ਕੰਨ, ਉਹ ਐ ਸਿੱਧਾ ਫੜਨ ਦੀ ਬਜਾਏ ਐ ਮੋੜ ਕੇ ਫੜ ਲਿਆ, ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ। ਐਤਕੀ ਤੁਹਾਡਾ ਝੋਨਾ ਮੰਡੀਆਂ 'ਚ ਰੁਲਿਆ, ਕੁਆਂਟਲ ਮਗਰ ਦਸ ਦਸ ਕਿਲੋ ਦੀ ਕਾਟ ਕਟਾ ਕੇ ਤੁਸੀਂ ਸ਼ੈਲਰਾਂ ਸਿੱਟ ਕੇ ਆਏ ਹੋ। ਡੀਏਪੀ ਸੋਨੂੰ ਨਹੀਂ ਮਿਲਿਆ, ਕਣਕ ਤੁਹਾਡੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ। ਉਹ ਲਾਗੂ ਹੋ ਗਏ। ਅਗਲਿਆਂ ਨੇ ਥੋੜਾ ਮੰਡੀਆਂ ਦਾ ਢਾਂਚਾ ਤਬਾਹ ਕਰਨਾ, ਖਤਮ ਕਰਨਾ, ਤੁਹਾਨੂੰ ਪ੍ਰਾਈਵੇਟ ਘਰਾਣਿਆਂ ਕੋਲੇ, ਕਾਰਪੋਰੇਟਾਂ ਕੋਲੇ ਤੁਹਾਨੂੰ ਕਿਵੇਂ ਵੇਚਣਾ, ਉਹ ਸਾਰੀਆਂ ਤਿਆਰੀਆਂ ਹੋ ਗਈਆਂ। ਇਹ ਭੁੱਲ ਜੋ, ਭੁਲੇਖੇ 'ਚ ਨਾ ਬੈਠੇ ਰਹੋ ਵੀ ਨਹੀਂ ਇਹ ਤਾਂ ਰੱਦ ਕਰਾ ਲਈ, ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਹੈ। ਐਵੇਂ ਨਹੀਂ ਬੈਠੇ ਮਰਨ ਵਰਤ ਤੇ, ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਂ 'ਚ ਵੜੇ ਬੈਠੇ ਆ। ਕਿੱਥੇ ਕਿੱਥੇ ਸਾਡੇ ਨਾਲ ਕੀ ਕੀ ਨਹੀਂ ਹੋ ਰਿਹਾ। ਪਾਣੀਆਂ ਸਾਡਿਆਂ ਜ਼ਹਿਰ ਪਾਤੀ, ਜ਼ਮੀਨਾਂ ਸਾਡੀਆਂ ਖੋਹਣ ਨੂੰ ਆ ਗਏ, ਰੁਜ਼ਗਾਰ ਕੁੱਤੇ ਸਾਡੇ ਖੋਹ ਲਏ। ਆ ਜਿਹੜਾ ਗਰੀਬ ਆਪਾਂ ਕਹਿੰਦੇ ਨਾ ਕੱਲਾ ਕਿਸਾਨ ਬੈਠਾ ਲੜਦਾ, ਕੱਲੀ ਐਮਐਸਪੀ ਦੀ ਮੰਗ ਹੈ, ਭੁਲੇਖੇ 'ਚ ਨਾ ਰਹੋ, ਕੱਲੀ ਐਮਐਸਪੀ ਨਹੀਂ, ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਹੈ ਸੱਤ ਸੌ ਰੁਪਇਆ ਕਰਨ ਦੀ ਮੰਗ ਹੈ। ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ ਦੋ ਸੌ ਦਿਨ ਦਾ ਕਰਨ ਦੀ ਮੰਗ ਹੈ। ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ, ਉਹ ਵੀ ਤਾਂ ਖਤਮ ਹੋ ਗਏ। ਆ ਵੱਡੇ ਵੱਡੇ ਮਾਲ ਖੁੱਲ ਗਏ, ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮਾਲਾਂ ਨੇ। ਸੋ ਇਸ ਕਰਕੇ ਭਰਾਵੋ, ਇਹ ਲੜਾਈ ਜਿਹੜਾ ਇਨਸਾਨ ਦੁਨੀਆ ਤੇ ਪੈਦਾ ਹੋਇਆ, ਧਰਤੀ ਤੇ ਸਾਹ ਲੈਂਦਾ, ਰੋਟੀ ਖਾਂਦਾ, ਉਹਦੀ ਲੜਾਈ ਹੈ। ਜਗਜੀਤ ਸਿੰਘ ਡੱਲੇਵਾਲ ਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ, ਅੱਜ ਕੱਲੇ ਭਾਰਤ ਲਈ ਨਹੀਂ ਬੈਠੇ, ਪੂਰੀ ਦੁਨੀਆ ਦੇ ਵਿੱਚ। ਇੰਗਲੈਂਡ 'ਚ ਵੱਡੇ ਪ੍ਰਦਰਸ਼ਨ ਹੋਏ, ਲੰਡਨ ਦੇ ਵਿੱਚ, ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਹੈ।
ਸੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਹਾ, ਪੂਰੀ ਦੁਨੀਆ ਪੰਜਾਬੀ ਉਹ ਤੁਹਾਡੇ ਵੱਲ ਦੇਖ ਰਹੀ ਹੈ, ਪੂਰਾ ਭਾਰਤ ਤੁਹਾਡੇ ਵੱਲ ਦੇਖ ਰਿਹਾ। ਤੇ ਇਹ 'ਚ ਕੋਈ ਸ਼ੱਕ ਨਹੀਂ ਕਿ ਪੂਰੇ ਭਾਰਤ ਦੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਹਰੀ ਹੋ ਕੇ ਲੜ ਰਿਹਾ, ਨਾਲ ਹਰਿਆਣਾ ਤੇ ਹੋਰ ਸੂਬੇ ਵੀ ਖੜੇ ਆ। ਸੋ ਆਓ ਮੇਰਾ ਵੀਰ, ਹੁਣ ਘਰਾਂ 'ਚ ਬੈਠ ਕੇ ਰਜਾਈਆਂ 'ਚ ਬੈਠਣ ਦਾ ਵੇਲਾ ਨਹੀਂ ਹੈਗਾ। ਆਜੋ ਆਪਾਂ ਫਤਿਹਗੜ੍ਹ ਸਾਹਿਬ ਸਰਹੰਦ ਦੇ ਵਿੱਚ ਜੋੜ ਮੇਲ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ, ਉੱਥੇ ਵੀ ਅਸੀਂ ਜਾਣਾ, ਉਧਰ ਵੀ ਜ਼ਰੂਰ ਜਾਓ, ਪਰ ਉੱਥੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲਓ ਤੇ ਇੱਥੇ ਬਾਰੀਆਂ ਬੰਨ ਕੇ ਪਹੁੰਚੋ।
ਕੱਬਰਵਾਲ।
ਹੈਂ ਹਾਂ, ਚੜ੍ਹਦੀ ਕਲਾ ਦੀ ਅਰਦਾਸ ਦੋ ਵਜੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਚੜ੍ਹਦੀ ਕਲਾ ਦੀ ਅਰਦਾਸ, ਮੋਰਚੇ ਦੀ ਜਿੱਤਣ ਦੀ ਅਰਦਾਸ ਕਰਿਆ ਕਰੋ, ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਨ ਕੇ, ਜਿਵੇਂ ਆਪਾਂ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਕਰਦੇ ਸੀਗੇ। ਕਬਰ ਵਾਲੇ ਦੀ ਆਪਾਂ ਗੱਲ ਕਰਦੇ ਆਂ, ਮਲੋਟ ਦੇ ਕੋਲੇ ਹਜ਼ਾਰ ਪੰਦਰਾਂ ਸੌ ਏਕੜ ਉੱਥੇ ਕੁਆਇਰ ਕਰ ਰਹੇ ਆ, ਥੱਲੋਂ ਪਟਾਸ ਮਿਲਿਆ ਕਹਿੰਦੇ। ਉਹ ਸਾਨੂੰ ਕੀ ਮਿਲਣਾ? ਕੱਖ ਵੀ ਨਹੀਂ ਮਿਲਣਾ। ਦੋ ਦੋ ਹਜ਼ਾਰ ਫੁੱਟ ਡੂੰਘੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜੀਆਂ ਬਿਮਾਰੀਆਂ ਫੈਲਣੀਆਂ ਲੋਕਾਂ ਨੂੰ ਉਹ ਅੱਡ ਹੈ। ਸੋ ਇਹ ਇਹ ਲਗਾਤਾਰ ਹਮਲੇ ਹੋਣੇ ਆ। ਜੇ ਆਪਾਂ ਅੱਜ ਅਸੀਂ ਬਹਿ ਗਏ ਵੀ ਸਾਨੂੰ ਤਾਂ ਲੋੜ ਨਹੀਂ, ਇਹ ਚਾਰ ਚੁਫੇਰੋਂ ਘਿਰੇ ਹੋਏ ਆ ਆਪਾਂ। ਬਹੁਤ ਕੁਝ ਹੋਇਆ, ਸ਼ੋਅ ਨਹੀਂ ਲੱਗਣ ਤੇ ਚੰਡੀਗੜ੍ਹ ਸਰਤਾਜ ਦਾ ਸ਼ੋਅ ਰੱਖ ਲਿਆ, ਏਪੀ ਢਿੱਲੋਂ ਦਾ ਸ਼ੋਅ, ਦਿਲਜੀਤ ਦੋਸਾਂਝ ਨਾਲ ਕੀ ਕੀਤਾ ਤੁਸੀਂ ਦੇਖ ਹੀ ਰਿਹਾ, ਕਿਵੇਂ ਉਹਨੂੰ ਜਲੀਲ ਕੀਤਾ ਹੋਇਆ।
ਜੀਰਾ ਫੈਕਟਰੀ।
ਜੀਰਾ ਫੈਕਟਰੀ ਦੀ ਗੱਲ, ਜਾਣੀ ਕਿੱਥੇ ਕਿੱਥੇ ਆਪਾਂ ਬਚਾਂਗੇ। ਸਾਡੇ ਪਾਣੀਆਂ ਧਰਤੀ ਹੇਠਾਂ ਵੀ ਜ਼ਹਿਰਾਂ, ਸਾਡੇ ਦਰਿਆਵਾਂ 'ਚ ਵੀ ਜ਼ਹਿਰਾਂ, ਸਾਡੇ ਕੋਲ ਪਾਣੀ ਆਉਣ ਵਾਲੇ ਸਮੇਂ 'ਚ ਖਤਮ ਹੋਣ ਜਾ ਰਿਹਾ, ਧਰਤੀ ਬੰਜਰ ਹੋਣ ਵੱਲ ਵੱਧ ਰਹੀ ਹੈ। ਸੋ ਆਪਾਂ ਬਹੁਤ ਬੁਰੇ ਤਰ੍ਹਾਂ ਘਿਰੇ ਹੋਏ ਆ ਬਾਈ, ਤੇ ਘਰਾਂ 'ਚ ਬੈਠੇ ਨੱਪੇ ਜਾਓਗੇ। ਇੰਨੀ ਕੁ ਬੇਨਤੀ ਆ, ਆਓ ਮੇਰਾ ਵੀਰ ਵੱਧ ਚੜ ਕੇ ਵੱਡੀ ਗਿਣਤੀ ਦੇ ਵਿੱਚ। ਮੈਂ ਫੇਰ ਕਹਿਣਾ, ਸਾਡੇ ਲੱਖ ਲਾਹਨਤ ਹੋਊਗੀ ਸਾਡੇ ਤੇ, ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਊਗੀ ਜੇ ਡੱਲੇਵਾਲ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਂਦਾ। ਆਓ ਆਪਾਂ ਇਸ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ, ਏਕੇ ਨਾਲ ਕਰਨਾ, ਦ੍ਰਿੜਤਾ ਨਾਲ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਕਾਰੇ ਦਾ ਜਾਂ ਠੰਡੇ ਹੋ ਬਾਈ।
ਦੋਨੋਂ ਫੋਰਮਾਂ ਦਾ ਏਕਾ ਜਿੰਦਾਬਾਦ। ਮਾਈ ਭਾਗੋ ਦੀਆਂ ਵਾਰਸਾਂ ਦਾ ਏਕਾ ਜਿੰਦਾਬਾਦ।
ਇੱਕ ਮਿੰਟ,
ਬੋਲੇ ਸੋ ਨਿਹਾਲ।
ਇੱਕ ਇੱਕ ਬੇਨਤੀ ਇਹ ਆ, ਸਾਰੇ ਤੁਸੀਂ ਖੜੇ ਹੋ ਮੇਰਾ ਵੀਰ, ਇੱਕ ਤਾਂ ਬੇਨਤੀ ਆ, ਰਾਤ ਨੂੰ ਆਪਾਂ ਜਾਗਦੇ ਰਹਿਣਾ। ਜੇ ਟਰਾਲੀ ਦਸ ਬੰਦੇ ਆ ਤਾਂ ਦੋ ਬੰਦੇ ਸੌਂ ਜਾਓ, ਬਾਕੀ ਜਾਗਦੇ ਰਹੋ, ਬਾਰੀ ਬਾਰੀ ਨਾਲ ਸੌਂ ਜਾਓ, ਦੋ ਦੋ ਘੰਟੇ ਅੱਖ ਲਾ ਲਓ, ਬਾਹਲਾ ਟਾਈਮ ਨਹੀਂ ਆਪਾਂ ਸੌਣਾ, ਪਤਾ ਨਹੀਂ ਕਿਹੜੇ ਵੇਲੇ ਚੜ੍ਹ ਕੇ ਆ ਜਾਣਾ। ਇੱਕ ਜਕਾਰੇ ਦਾ ਜਵਾਬ ਨਹੀਂ ਦਿੰਦੇ, ਠੰਡ ਜੀ ਮੰਨੀ ਬੈਠੇ ਲੈ ਹੈਂ। ਇੱਥੋਂ ਜਕਾਰਾ ਜਾਵੇ, ਉਹ ਜਾਵੇ ਦਿੱਲੀ ਤੱਕ, ਪਤਾ ਲੱਗੇ ਵੀ ਉੱਥੇ ਗੂੰਜਦੇ ਆ।
ਦੁਬਾਰੇ ਸਰ ਦੇ ਲੱਕੇ ਦੁਬਾਰੇ।
ਬੋਲੇ ਸੋ ਨਿਹਾਲ। ਬੋਲੇ।